ਮਾਨਸਾ ਸ਼ਹਿਰ ਵਿੱਚ ਡੇਂਗੂ ਅਤੇ ਚਿਕਨਗੁਨੀਆ ਨੇ ਪੈਰ ਪਸਾਰ ਲਏ ਹਨ ਤੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਹਨ, ਜਿਸ ਕਾਰਨ ਲੋਕ ਘਰਾਂ ਵਿੱਚ ਖੁਦ ਦੇਸੀ ਤਰੀਕੇ ਨਾਲ ਇਲਾਜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜਦਕਿ ਕਈ ਲੋਕ ਨਿੱਜੀ ਹਸਪਤਾਲਾਂ ਤੇ ਪਿੰਡਾਂ ਦੇ ਡਾਕਟਰਾਂ ਤੋਂ ਹੀ ਆਪਣਾ ਇਲਾਜ ਕਰਵਾ ਰਹੇ ਹਨ। ਐਸਐਮਓ ਮਾਨਸਾ ਡਾਕਟਰ ਜਗਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਕੋਲ ਹੁਣ ਤੱਕ ਡੇਂਗੂ ਦੇ ਸੈਂਤੀ ਮਰੀਜ਼ ਅਤੇ ਚਿਕਨਗੁਨੀਆ ਦੇ ਅਠਤਾਲੀ ਮਰੀਜ਼ ਆਏ ਹਨ।
ਦੇ ਵੀ ਇਹ ਧਿਆਨ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਤੇ ਖਾਸ ਕਰਕੇ ਸਿਹਤ ਮੰਤਰਾਲਾ, ਸਾਡੇ ਮਾਨਯੋਗ ਬਲਬੀਰ ਸਿੰਘ ਜੀ ਸਿਹਤ ਮੰਤਰੀ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਤੇ ਸਿਵਲ ਸਰਜਨ ਅੱਜ ਵੀ ਜਿਹੜੀ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਇਸ ਦੇ ਬਾਰੇ 'ਚ ਇੱਕ ਮੀਟਿੰਗ ਜਿਹੜੀ ਹੈ ਜ਼ਿਲ੍ਹਾ ਭਰ ਦੀ ਕੀਤੀ ਗਈ ਹੈ। ਤੇ ਉਸ ਦੇ ਵਿੱਚ ਜਿਹੜੀ ਚੀਜ਼ ਅੱਜ ਦੇ ਜਿਹੜੇ ਤੱਥ ਸਾਹਮਣੇ ਨੇ ਕਿ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਸਾਡੇ ਜ਼ਿਲ੍ਹੇ ਅੰਦਰ ਆ ਪਿਛਲੇ ਬਰਸਾਤਾਂ ਵਾਲੇ ਮੌਸਮ ਜਿਹੜਾ ਉਹਦੇ ਦੌਰਾਨ ਆਮ ਤੌਰ ਤੇ ਜਿਹੜੀਆਂ ਇਹ ਵੈਕਟਰ ਬੋਰਨ ਡਿਜ਼ੀਜ਼ ਹੈ, ਜਿਹੜੀਆਂ ਕਿ ਮੱਛਰ ਤੋਂ ਜਿਹੜਾ ਵਾਇਰਲ ਬੁਖਾਰ ਹੁੰਦਾ ਹੈ, ਇਹਦੇ ਵਿੱਚ ਦੋ ਜਿਹੜੇ ਬੁਖਾਰ ਨੇ ਮੇਨ, ਚਿਕਨਗੁਨੀਆ ਤੇ ਡੇਂਗੂ, ਇਹਨਾਂ ਦਾ ਪ੍ਰਕੋਪ ਜਿਹੜਾ ਉਹ ਚੱਲ ਰਿਹਾ। ਇਹਦੇ ਵਿੱਚ ਮਲੇਰੀਆ ਵੀ ਸ਼ਾਮਲ ਹੈ, ਪਰ ਲੱਕੀਲੀ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਮਲੇਰੀਆ ਦਾ ਕੇਸ ਹਾਲੇ ਤੱਕ ਹੈ ਨਹੀਂ ਹੈ। ਤੇ ਡੇਂਗੂ ਜਿੱਥੋਂ ਤੱਕ ਹੈ, ਇਹਦੇ ਜਿੰਨੇ ਅਸੀਂ ਸੈਂਪਲ ਟੈਸਟ ਕੀਤੇ ਆ ਉਹਨਾਂ ਦੇ ਵਿੱਚੋਂ ਸੈਂਤੀ ਮਰੀਜ਼ ਜਿਹੜੇ ਆ ਉਹ ਡੇਂਗੂ ਤੋਂ ਪ੍ਰਭਾਵਿਤ ਨੇ ਤੇ ਇਸੇ ਤਰ੍ਹਾਂ ਜਿਹੜਾ ਚਿਕਨਗੁਨੀਆ ਉਹਦੇ ਤੋਂ ਅਠਤਾਲੀ ਮਰੀਜ਼ਾਂ ਦੀ ਗਿਣਤੀ ਜਿਹੜੀ ਆ, ਜਿਹੜੇ ਅਸੀਂ ਟੈਸਟ ਕੀਤੇ ਆ ਉਹਦੇ ਵਿੱਚ ਇਹਨਾਂ ਦੀ ਗਿਣਤੀ ਆਉਂਦੀ ਆ। ਹੁਣ ਇਹ ਜਿਵੇਂ ਮੈਂ ਪਹਿਲਾਂ ਵੀ ਸੰਖੇਪ 'ਚ ਦੱਸਿਆ ਸੀ ਕਿ ਇਹ ਵਾਇਰਲ ਬਿਮਾਰੀ ਹੈ ਤੇ ਜਿਸ ਤਰ੍ਹਾਂ ਜਿੰਨੇ ਵੀ ਵਾਇਰਲ ਬੁਖਾਰ ਹੁੰਦੇ ਨੇ ਇਹ ਸਰੀਰ ਦੇ ਵਿੱਚ ਕਾਫੀ ਭੰਨ ਤੋੜ ਕਰਦੇ ਨੇ, ਬੜੀ ਅਚਵੀ ਲੱਗਦੀ ਹੈ, ਬੁਖਾਰ ਤੇਜ਼ ਹੁੰਦਾ ਹੈ ਤੇ ਉਹਦੇ ਨਾਲ ਕੰਬਣੀ ਵੀ ਛਿੜ ਸਕਦੀ ਹੈ ਤੇ ਉਸ ਤੋਂ ਇਲਾਵਾ ਜਿਹੜੀ ਹੱਡ ਪੈਰ ਜਿਹੜੇ ਆ ਉਹ ਟੁੱਟਦੇ ਭੱਜਦੇ ਨੇ ਤੇ ਮਾਸਪੇਸ਼ੀਆਂ ਦੇ ਵਿੱਚ ਖਿੱਚ ਤੇ ਦਰਦ ਹੁੰਦਾ ਹੈ। ਇਹ ਜਿਹੜੀਆਂ ਅਲਾਮਤਾਂ ਨੇ ਚਾਰ ਤੋਂ ਸੱਤ ਦਿਨ ਤੱਕ ਵੀ ਰਹਿ ਸਕਦੀਆਂ ਨੇ ਔਰ ਇਹ ਜਿਹੜੀਆਂ ਦੋਨੋਂ ਬਿਮਾਰੀਆਂ ਨੇ ਚਿਕਨਗੁਨੀਆ ਤੇ ਡੇਂਗੂ ਜਿਹੜਾ, ਇਹਦਾ ਕੋਈ ਆਪਣੇ ਆਪ ਦੇ ਵਿੱਚ ਇਹਨਾਂ ਦਾ ਇਲਾਜ ਨਹੀਂ ਹੈ। ਇਹ ਵਾਇਰਲ ਬੁਖਾਰ ਨੇ ਅਗਰ ਸਰੀਰ ਤੇ ਜ਼ਿਆਦਾ ਨੁਕਸਾਨ ਨਾ ਕੀਤਾ ਤੇ ਆਪਣੇ ਆਪ 'ਚ ਠੀਕ ਹੋ ਜਾਣਾ ਹੁੰਦਾ, ਪਰ ਉਨੇ ਸਮੇਂ ਲਈ ਸਾਨੂੰ ਬੁਖਾਰ ਵਾਲੀ ਜਿਹੜੀ ਦਵਾਈ ਆ ਉਹ ਡਾਕਟਰ ਦੀ ਸਲਾਹ ਲੈ ਕੇ ਉਹ ਲੈਣੀ ਚਾਹੀਦੀ ਆ ਤਾਂ ਕਿ ਉਹਦੇ ਜਿਹੜੀਆਂ ਇਹਦੀਆਂ ਅਲਾਮਤਾਂ ਹੋ ਰਹੀਆਂ ਨੇ ਉਹਨਾਂ ਤੋਂ ਬਚਿਆ ਜਾ ਸਕੇ ਔਰ ਇਹ ਬਿਮਾਰੀ ਕੋਈ ਗੰਭੀਰ ਰੂਪ ਨਾ ਧਾਰਨ ਕਰੇ। ਤੇ ਦੂਸਰਾ ਮੈਂ ਤੁਹਾਡੇ ਰਾਹੀਂ ਇਹ ਵੀ ਜਾਣਕਾਰੀ ਸਾਂਝੀ ਕਰਨਾ ਚਾਹੂੰਗਾ ਕਿ ਜਿਹੜਾ ਇਹ ਸੈੱਲਾਂ ਵਾਲਾ ਕੰਮ ਹੈ ਕਿ ਸੈੱਲ ਘਟ ਗਏ, ਇਹ ਵਾਇਰਲ ਬਹੁਤ ਸਾਰੇ ਬੁਖਾਰ ਦੇ ਵਿੱਚ ਬੜੇ ਤਰ੍ਹਾਂ ਦੇ ਸੈੱਲ, ਵਾਈਟ ਬਲੱਡ ਸੈੱਲ ਵੀ ਤੇ ਪਲੇਟਲੈਟ ਵੀ ਘਟਦੇ ਨੇ, ਪਰ ਉਹ ਕੁਦਰਤੀ ਤੌਰ ਦੇ ਉੱਤੇ ਚਾਰ ਪੰਜ ਦਿਨ ਬਾਅਦ ਬੁਖਾਰ ਦੇ ਜ਼ੋਰ ਘਟਣ ਤੋਂ ਬਾਅਦ ਪੂਰੇ ਹੋ ਜਾਂਦੇ ਨੇ। ਕੁਝ ਖਾਸ ਕਿਸਮਾਂ ਨੇ ਡੇਂਗੂ ਦੀਆਂ ਜਿਨ੍ਹਾਂ ਦੇ ਵਿੱਚ ਇਹ ਸੈੱਲ ਇੰਨੇ ਰੂਪ 'ਚ ਘਟ ਗਏ ਤੇ ਇੱਕਦਮ ਘਟਦੇ ਨੇ ਕਿ ਉਹ ਬੰਦੇ ਵਾਸਤੇ ਜਾਨਲੇਵਾ ਹੋ ਸਕਦੇ ਨੇ। ਇਸ ਕਰਕੇ ਇਹੋ ਹੀ ਮੇਰੀ ਸਲਾਹ ਹੈ ਕਿ ਤੁਸੀਂ ਇਹਦਾ ਜਿਹੜਾ ਟੈਸਟ ਵੀ ਜੇਕਰ ਕਰਾ ਲੈਂਦੇ ਹੋ ਔਰ ਉਹ ਤੁਹਾਨੂੰ ਕਿਤੇ ਵੀ ਲੈਬੋਰਟਰੀ ਦੇ ਵਿੱਚ ਉਹਨੂੰ ਪੋਜ਼ਿਟਿਵ ਕਿਹਾ ਜਾਂਦਾ, ਤਾਂ ਤੁਸੀਂ ਉਹਨੂੰ ਪੱਕਾ ਕਰਨ ਲਈ ਸਾਡੇ ਸਿਵਲ ਹਸਪਤਾਲ ਮਾਨਸਾ ਜਾਂ ਸਿਵਲ ਹਸਪਤਾਲ ਬੁਢਲਾਡਾ ਜਾਂ ਸਿਵਲ ਹਸਪਤਾਲ ਸਰਦੂਲਗੜ੍ਹ ਇੱਕ ਵਾਰੀ ਸੈਂਪਲ ਜ਼ਰੂਰ ਦਿਓ, ਤਾਂ ਕਿ ਇਹ ਪੱਕਾ ਹੋ ਸਕੇ ਕਿ ਕੀ ਇਹ ਡੇਂਗੂ ਹੀ ਸੀ।
ਮਾਨਸਾ ਦਾ ਇੰਨਾ ਬੁਰਾ ਹਾਲ ਹੈ ਜਿੰਨਾ ਕਿ ਕਰੋਨਾ ਦੇ ਵਿੱਚ ਮਰੀਜ਼ ਨਹੀਂ ਸੀ ਇੰਨੇ, ਜਿੰਨੇ ਹੁਣ ਡੇਂਗੂ ਤੇ ਚਿਕਨਗੁਨੀਆ ਨਾਲ ਪਏ ਆ। ਹਸਪਤਾਲ ਭਰੇ ਪਏ ਆ, ਚਾਹੇ ਪਿੰਡਾਂ ਵਾਲੇ ਹੋਣ ਚਾਹੇ ਸ਼ਹਿਰ ਵਾਲੇ ਹੋਣ। ਤੁਸੀਂ ਜਾ ਕੇ ਦੇਖੋ, ਕੋਈ ਹਸਪੀਟਲ ਨਹੀਂ ਜਿੱਥੇ ਸੌ ਡੇਢ ਸੌ ਮਰੀਜ਼ ਨਾ ਪਿਆ ਹੋਵੇ। ਜਿਹੜਾ ਸਭ ਤੋਂ ਵੱਡਾ ਕਾਰਨ ਕੀ ਹੈ? ਇਹ ਸੀਵਰੇਜ ਦਾ ਪਾਣੀ ਹੈ, ਜਿਹੜਾ ਕਿ ਮਾਨਸਾ ਦੇ ਵਿੱਚ ਖੜ ਕੇ ਇੰਨੀ ਕੁ ਗੰਦੀ ਬਿਮਾਰੀ ਫੈਲਾ ਚੁੱਕਿਆ ਹੈ, ਜਿਹਦਾ ਕੋਈ ਇਲਾਜ ਨਹੀਂ ਹੈ। ਇਸ ਟਾਈਮ ਤੇ ਤੁਸੀਂ ਕਿਸੇ ਸ਼ਹਿਰ ਦੇ ਵਿੱਚ, ਮੈਂ ਪਿਛਲੇ ਸੱਤਰ ਸਾਲਾਂ ਦੀ ਗੱਲ ਕਰਨ ਵਾਲੀ ਸਰਕਾਰ ਨੂੰ ਪੁੱਛਦਾ ਵੀ ਸੱਤਰ ਸਾਲਾਂ ਦੇ ਵਿੱਚ ਲੋਕ ਇੰਨੇ ਬਿਮਾਰ ਨਹੀਂ ਹੋਏ ਸੀ ਜਿੰਨੇ ਆ ਪਿਛਲੇ ਡੇਢ ਸਾਲ ਦੇ ਵਿੱਚ ਮਾਨਸਾ ਦੇ ਵਿੱਚ ਬਿਮਾਰ ਹੋ ਗਏ। ਤੁਸੀਂ ਚਾਹੇ ਸੱਤਰ ਸਾਲ ਦਾ ਸਰਕਾਰੀ ਹਸਪਤਾਲ ਦਾ ਰਿਕਾਰਡ ਕਢਾ ਲਿਓ, ਓਨੇ ਮਰੀਜ਼ ਪਿਛਲੇ ਸੱਤਰ ਸਾਲਾਂ ਦੇ ਵਿੱਚ ਹਸਪਤਾਲਾਂ 'ਚ ਦਾਖਲ ਨਹੀਂ ਹੋਏ ਜਿੰਨੇ ਆ ਸਾਲ ਸਵਾ ਸਾਲ ਤੋਂ ਪਏ ਆ ਪਾਣੀ ਖੜਾ ਹੋਣ ਦੇ ਕਾਰਨ। ਨਾ ਤਾਂ ਸਰਕਾਰ ਸੀਵਰੇਜ ਵੱਲ ਧਿਆਨ ਦੇ ਰਹੀ ਹੈ, ਨਾ ਸਾਡੀ ਸਿਹਤ ਵੱਲ ਧਿਆਨ ਦੇ ਰਹੀ ਹੈ। ਸਿਰਫ ਇੱਕੋ ਹੀ ਮਕਸਦ ਹੈ ਵੀ ਲੁੱਟ ਕੇ ਖਾ ਲਓ ਪੰਜਾਬ ਨੂੰ, ਬਸ ਡੇਢ ਸਾਲ ਰਹਿ ਗਿਆ। ਡੇਢ ਸਾਲ ਦੇ ਵਿੱਚ ਜੋ ਇਹਨਾਂ ਨੇ ਕਰਨਾ ਕਰ ਲੈਣ, ਪਰ ਇਨਸਾਨੀਅਤ ਦੇ ਤੌਰ ਤੇ ਘੱਟੋ ਘੱਟ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਮਰੀਜ਼ ਇਸ ਇੰਨੇ ਬੁਰੀ ਹਾਲਾਤ ਨਾਲ ਪਏ ਆ, ਅ, ਚਿਕਨਗੁਨੀਆ ਨਾਲ ਤੇ ਡੇਂਗੂ ਨਾਲ, ਇੱਥੋਂ ਤੱਕ ਕਿ ਡੈਥਾਂ ਵੀ ਹੋ ਰਹੀਆਂ ਮਾਨਸਾ।
ਬਹੁਤ ਜ਼ਿਆਦਾ ਆ ਰਹੇ ਨੇ ਜੀ ਮਰੀਜ਼, ਚਿਕਨ ਨਮੂਨੀਆ ਵਾਲੇ ਬਹੁਤ ਹੀ ਜ਼ਿਆਦਾ ਆ ਰਹੇ ਨੇ। ਦੇਖੋ ਵੀ ਇੱਥੇ ਨਾ ਸਫਾਈ ਸੱਪੇ ਦਾ ਥੋੜ੍ਹਾ ਜਿਹਾ ਕੰਮ, ਲੈਟਰਿੰਗਾਂ ਬਾਥਰੂਮਾਂ ਦੇ ਵਿੱਚ ਬਿਲਕੁਲ ਸਫਾਈ ਨਹੀਂ ਹੈਗੀ, ਟੁੱਟੀਆਂ ਭੱਜੀਆਂ ਪਈਆਂ ਨੇ, ਪਾਣੀ ਜੇ ਐਂ ਚੱਲੀ ਜਾਂਦਾ ਤਾਂ ਐਂ ਚੱਲੀ ਜਾਂਦਾ। ਇਹ 'ਤੇ ਥੋੜ੍ਹੀ ਜਿਹੀ ਗੌਰ ਕਰੋ ਸਰਕਾਰ। ਭਗਵੰਤ ਮਾਨ ਜੀ ਨੂੰ ਵੀ ਬੇਨਤੀ ਹੈ ਤੇ ਡਾਕਟਰ ਸਰਜਨ ਜੀ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਉਹ ਕਰੋ।
ਕਿਸੇ ਦੇ ਧਿਆਨ ਵਿੱਚ ਲਿਆਂਦਾ ਬਈ ਤੁਸੀਂ ਦੱਸੋ?
ਅਸੀਂ ਕਿਸੇ ਦੇ ਧਿਆਨ ਵਿੱਚ ਨਹੀਂ ਦਿੱਤਾ ਜੀ, ਅਸੀਂ ਅੱਜ ਹੀ ਆਏ ਸੀਗੇ, ਅੱਜ ਹੀ ਸਾਨੂੰ ਪਤਾ ਲੱਗਿਆ ਜਦੋਂ ਬਾਥਰੂਮ ਕਰਨ ਗਏ ਤੇ ਵੀ ਇਹ ਬਹੁਤ ਜ਼ਿਆਦਾ ਹ- ਖਸਤਾ ਖਰਾਬ ਹੋਈ ਪਈ ਹੈ।